ਦੁਆਰੇ ਆਇਆ, ਨਾਨਕ ਕੋ ਪ੍ਰਭ ਕਿਰਪਾਲਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਰਸ਼ਕਾਂ ਨੂੰ। ਸਿਆਣਿਆਂ ਦੀ ਬੜੀ ਮਸ਼ਹੂਰ ਕਹਾਵਤ ਹੈ, ਅੰਤ ਤੋਂ ਅੰਤ, ਪਰ ਕਦੋਂ? ਪਟਨਾ ਸਾਹਿਬ ਦੇ ਪ੍ਰਬੰਧਕਾਂ ਦੀਆਂ ਮਾਨਮੱਤੀਆਂ ਦਾ ਪੰਥ ਕੋਈ ਨੋਟਿਸ ਲੈ ਕੇ ਕੁਝ ਕਰਨ ਦੇ ਸਮਰੱਥ ਕਦੋਂ ਹੋਵੇਗਾ? ਆਹ ਤਾਂ ਹੱਦ ਹੀ ਹੋ ਗਈ ਜਦੋਂ ਜੇ ਪੀ ਨੱਡਾ ਦੇ ਮੱਥਾ ਟੇਕਣ ਸਮੇਂ ਫੋਟੋਗ੍ਰਾਫਰਾਂ ਤੇ ਪ੍ਰੈਸ ਵਾਲਿਆਂ ਦੇ ਕੈਮਰੇ ਰਾਗੀ ਸਿੰਘਾਂ ਦੀਆਂ ਦਸਤਾਰਾਂ ਨਾਲ ਟਕਰਾ ਗਏ ਤੇ ਰਾਗੀ ਸਿੰਘਾਂ ਨੂੰ ਹੀ ਧੱਕੇ ਮਾਰ ਕੇ ਉਹਨਾਂ ਨੂੰ ਸਾਈਡ ਤੇ ਹਟਾਉਣਾ ਪਿਆ। ਪਟਨਾ ਸਾਹਿਬ ਦੇ ਪ੍ਰਬੰਧਕ ਟਰੱਕਾਂ ਦੇ ਟਰੱਕ ਭਰ ਕੇ ਥੋਕ ਦੇ ਭਾਅ ਸਰੋਪੇ ਚਾਪਲੂਸੀ ਦੇ ਤੌਰ ਤੇ ਵੰਡ ਰਹੇ ਹਨ। ਗੁਰੂ ਭੈ ਮਰਿਆਦਾ ਨਾਮ ਦੀ ਤਾਂ ਕੋਈ ਚੀਜ਼ ਹੀ ਨਹੀਂ ਰਹਿ ਗਈ। ਜਣੇ ਖਣੇ ਨੂੰ ਫੁੱਲਾਂ ਦੇ ਗੁਲਦਸਤੇ ਭੇਟ ਕਰਕੇ, ਸਰੋਪੇ ਪਾ ਕੇ, ਫੋਟੋਆਂ ਖਿਚਾ ਕੇ ਤੇ ਸੋਸ਼ਲ ਮੀਡੀਆ ਤੇ ਮਾਣ ਪਾਉਣਾ ਹੀ ਲੱਗਦਾ ਇਹਨਾਂ ਦਾ ਕਰਮ ਹੈ। ਸੋ ਪ੍ਰਬੰਧ ਵਿੱਚ ਜੋ ਨਿਖਾਰ ਆ ਗਿਆ ਹੈ, ਉਹਨਾਂ ਸੰਬੰਧੀ ਇਹਨਾਂ ਨੂੰ ਕੋਈ ਫਿਕਰ ਨਹੀਂ। ਜੋ ਤਖਤ ਸਾਹਿਬ ਦੇ ਜਥੇਦਾਰ, ਗ੍ਰੰਥੀ ਤੇ ਪੰਜ ਪਿਆਰੇ ਸਾਹਿਬਾਨ ਸੇਵਾਦਾਰ ਹਨ, ਉਹ ਆਪਣੇ ਅਹੁਦੇ ਅਤੇ ਨੌਕਰੀਆਂ ਬਚਾਉਣ ਲਈ ਇਸ ਹੱਦ ਤੱਕ ਲਾਚਾਰ ਹਨ ਕਿ ਅੱਖਾਂ ਮੀਚ ਕੇ ਸਾਰਾ ਕੁਝ ਦੇਖਦੇ ਰਹਿੰਦੇ ਹਨ, ਪਰ ਕੁਝ ਬੋਲਦੇ ਨਹੀਂ। ਅਤੇ ਪ੍ਰਬੰਧਕਾਂ ਦੇ ਇਸ਼ਾਰਿਆਂ ਤੇ ਹੀ ਨੱਚਦੇ ਹਨ, ਕਿਉਂਕਿ ਬਹੁਤਿਆਂ ਦਾ ਨਾ ਤੇ ਕੋਈ ਆਪਣਾ ਜੀਵਨ ਰਿਹਾ ਹੈ ਅਤੇ ਨਾ ਹੀ ਪਰਿਵਾਰ ਦਾ। ਕਿਸੇ ਨੇ ਆਪਣੀ ਧੀ ਦਾ ਵਿਆਹ ਸਿਰਗੁੰਮ ਯਾਨੀ ਕਿ ਮੋਨੇ ਘੋਨੇ ਨਾਲ ਕੀਤਾ ਹੈ, ਆਨੰਦ ਕਾਰਜ ਨਹੀਂ ਕੀਤਾ, ਬਲਕਿ ਹਿੰਦੂ ਰੀਤੀ ਅਨੁਸਾਰ ਅੱਗ ਦੇ ਨਾਲ ਫੇਰੇ ਨਾਲ ਲੈ ਕੇ ਕੀਤੇ ਹਨ। ਕਿਸੇ ਦੇ ਸਾਰਾ ਪਰਿਵਾਰ ਹੀ ਸਿੱਖ ਰਹਿਤ ਮਰਿਆਦਾ ਤੋਂ ਆਕੀ ਹੋਇਆ ਫਿਰਦਾ ਹੈ। ਸੋ ਤੰਬਾਕੂ ਤੇ ਸ਼ਰਾਬ ਇਹ ਸੇਵਨ ਉਹਨਾਂ ਲਈ ਤਾਂ ਆਮ ਜਿਹੀ ਗੱਲ ਹੈ। ਇਹ ਗੱਲ ਅਸੀਂ ਕੋਈ ਕੋਲੋਂ ਨਹੀਂ ਕਹਿ ਰਹੇ, ਇਹ ਬਹੁਤ ਹੀ ਖੁਫੀਆ ਰਿਪੋਰਟਾਂ ਹਨ। ਸੋ ਜੋ ਪਿਛਲੇ ਸਮੇਂ ਆਪ ਜੀ ਨੇ ਸਭ ਨੇ ਦੇਖੀਆਂ ਹੋਣਗੀਆਂ, ਜੋ ਵੀਡੀਓ ਅਤੇ ਫੋਟੋਆਂ ਵਾਇਰਲ ਹੋਈਆਂ ਸਨ। ਸੋ ਤਖਤ ਸਾਹਿਬ ਦੇ ਕੁਆਟਰਾਂ ਵਿੱਚ ਛਠ ਪੂਜਾ ਹੁੰਦੀ ਹੈ, ਜਿਸ ਨੂੰ ਕਿ ਹਵਨ ਕਿਹਾ ਜਾਂਦਾ ਹੈ। ਸੋ ਹੁਣ ਗੱਲ ਇਹ ਹੈ ਕਿ ਵੱਡੇ ਵੱਡੇ ਪ੍ਰਚਾਰਕ, ਤਿੰਨ ਤਿੰਨ ਫੁੱਟੀ ਸ੍ਰੀ ਸਾਹਿਬ ਪਾਉਣ ਵਾਲੇ ਜਥੇਦਾਰ ਤੇ ਹੋਰ ਸੰਪਰਦਾਵਾਂ ਨੂੰ ਕੀ ਕੁਝ ਨਹੀਂ ਦਿਖਾਈ ਦੇ ਰਿਹਾ? ਕੀ ਤਖਤ ਸਾਹਿਬ ਤੇ ਸਿੱਖ ਰਹਿਤ ਮਰਿਆਦਾ ਦਾ ਪੰਜਾਹ ਫੀਸਦੀ ਪਾਲਣ ਹੋ ਰਿਹਾ ਹੈ? ਮੁਲਾਜ਼ਮਾਂ ਵਿੱਚ ਤੇ ਨਸ਼ਿਆਂ ਦਾ ਸੇਵਨ ਕਿਸੇ ਨੂੰ ਦਿਖਾਈ ਨਹੀਂ ਦਿੰਦਾ? ਕੀ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ ਕਿ ਸਾਰਿਆਂ ਮੁਲਾਜ਼ਮਾਂ ਦੇ ਦੰਦਾਂ ਅਤੇ ਨਸ਼ਿਆਂ ਦਾ ਟੈਸਟ ਕਰਵਾਇਆ ਜਾਵੇ? ਆਖਿਰ ਇਹ ਹੁਕਮਨਾਮਾ ਕਦੋਂ ਲਾਗੂ ਹੋਵੇਗਾ?
ਜਾਗੋ ਸਿੱਖੋ ਜਾਗੋ, ਗੁਰੂ ਪਿਆਰਿਓ ਜਾਗੋ, ਤਖਤ ਸਾਹਿਬ ਦੇ ਪ੍ਰਬੰਧ, ਪੰਥ ਅਤੇ ਮਰਿਆਦਾ ਬਹਾਲ ਕਰਵਾਉਣ ਲਈ ਸੱਚ ਦਾ ਸਾਥ ਦਿਓ ਅਤੇ ਸਰਕਾਰੀ ਛਣਛਣਿਆਂ ਅਤੇ ਟੌਂਟਾਂ ਤੋਂ ਛੁਟਕਾਰਾ ਪਾਉਣ ਲਈ ਜਿੱਦਾਂ ਵੀ ਕੋਈ ਆਵਾਜ਼ ਚੁੱਕ ਸਕਦਾ ਹੁੰਦਾ ਹੈ, ਖਾਲਸਾ ਜੀ, ਜ਼ਰੂਰ ਚੱਕਿਆ ਕਰੋ। ਸੋ ਕਿਸੇ ਕੋਲੋਂ ਡਰਨ ਦੀ ਲੋੜ ਨਹੀਂ, ਡਰ ਰੱਖਣਾ ਹੈ ਤਾਂ ਕੇਵਲ ਕੇਵਲ ਉਸ ਅਕਾਲ ਪੁਰਖ ਦਾ। ਸੋ ਇਸ ਨਰੈਣੂ ਮਹੰਤ ਦੇ ਕੋੜਮੇ ਨੂੰ ਬਾਹਰ ਕੱਢਣ ਲਈ ਖਾਲਸਾ ਜੀ ਆਪਾਂ ਨੂੰ ਹੀ ਕੁਝ ਕਰਨਾ ਪਵੇਗਾ। ਖਾਲਸਾ ਜੀ, ਇਸੇ ਕਰਕੇ ਕਹਿੰਦੇ ਹਾਂ ਕਿ ਜਾਗੋ। ਸੋ ਅਖੀਰ ਵਿੱਚ ਇਹੋ ਬੇਨਤੀ ਕਰਾਂਗਾ ਕਿ ਇਸੇ ਤਰ੍ਹਾਂ ਸੱਚ ਦੀ ਆਵਾਜ਼ ਉਠਾਉਣ ਲਈ ਸਾਡਾ ਸਾਥ ਦਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।